Savera TV ਦੇਖ ਰਹੇ ਹੋ ਤੁਸੀਂ, ਅਸੀਂ ਮੌਜੂਦ ਹਾਂ Kawan Wali Patan ਦੇ ਉੱਤੇ, ਜਿੱਥੇ ਹੜ੍ਹ ਵਰਗੇ ਹਾਲਾਤ ਸੀਗੇ ਤੇ ਪੁਲ ਦੀਆਂ ਤਸਵੀਰਾਂ ਪਹਿਲਾਂ ਕਹੂੰਗਾ ਕੈਮਰੇਮੈਨ ਨੂੰ ਵੀ ਇਹ ਤਸਵੀਰਾਂ ਪਹਿਲਾਂ ਦਿਖਾ ਦੇਣ। ਜਿਹੜੀਆਂ ਇਹ ਤਸਵੀਰਾਂ, ਉਹੀ ਤਸਵੀਰਾਂ ਨੇ ਜਿੱਥੇ ਪੁਲ ਦੇ ਉੱਤੋਂ ਪਾਣੀ ਲੰਘ ਰਿਹਾ ਸੀ ਤੇ ਲੋਕਾਂ ਲਈ ਇੱਕ ਆਫਤ ਬਣੀ ਸੀਗੀ। ਹੁਣ ਕਿੱਥੇ ਨਾ ਕਿੱਥੇ ਲੋਕਾਂ ਨੂੰ ਰਾਹਤ ਜ਼ਰੂਰ ਮਿਲੀ ਹੈ, ਪਰ ਲੋਕਾਂ ਦੀਆਂ ਮੁਸ਼ਕਲਾਂ ਅਜੇ ਵੀ ਉਵੇਂ ਦੀ ਉਵੇਂ ਨੇ, ਕਿਉਂਕਿ ਉਹਨਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ, ਘਰ ਉਜੜ ਗਏ। ਅਜੇ ਤੱਕ ਜਿਹੜਾ ਹੈਗਾ ਉਹਨਾਂ ਨੂੰ ਵਧੀਆ ਸਹਾਰਾ ਨਹੀਂ ਮਿਲਿਆ। ਇਸ ਕਰਕੇ ਲੋਕ ਜਿਹੜੇ ਹੈਗੇ ਅੱਜ ਬੀਜੇਪੀ ਦੇ ਪ੍ਰਧਾਨ ਚੌਧਰੀ ਸੁਨੀਲ ਕੁਮਾਰ ਜਾਖੜ ਦੇ ਅੱਗੇ ਫਰਿਆਦ ਲੈ ਕੇ ਪਹੁੰਚੇ ਨੇ ਤੇ ਉਹਨਾਂ ਵੱਲੋਂ ਜਿਹੜੀ ਮੰਗ ਕੀਤੀ ਗਈ ਹੈ, ਜਿਹੜਾ ਪਾਣੀ Fazilka ਜ਼ਿਲ੍ਹੇ ਦੇ ਵਿੱਚ ਆਉਂਦਾ ਉਹ ਸਿੱਧਾ ਪਾਕਿਸਤਾਨ ਦੇ ਵਿੱਚ ਕੀਤਾ ਜਾਵੇ, ਤਾਂ ਕਿ ਜਿਹੜਾ ਹੈਗਾ ਇੱਥੋਂ ਦੇ ਲੋਕ ਜਿਹੜੇ ਹੈਗੇ ਬਰਬਾਦ ਹੋਏ ਨੇ ਉਹਨਾਂ ਨੂੰ ਰਾਹਤ ਮਿਲ ਸਕੇ, ਕਿਉਂਕਿ ਉਹਨਾਂ ਕਰਕੇ ਹੀ ਜਿਹੜਾ ਹੈਗਾ ਇਹ ਜਿਹੜਾ ਹੈਗਾ ਉਹਨਾਂ ਨੂੰ ਅੱਜ ਖਮਿਆਜਾ ਭੁਗਤਣਾ ਪੈਂਦਾ।
ਕਾਰ 'ਚ ਬੈਠ ਲੈਣ, ਉਸ ਤੋਂ ਬਾਅਦ।
ਬਾਤ ਸੁਣੋ, ਬਾਤ ਸੁਣੋ।
ਲੋਕਾਂ ਦੀ ਸਮੱਸਿਆਵਾਂ ਬਹੁਤ ਹੈ ਸਾਹਿਬ। ਬਾਰਡਰ ਤੇ ਬੈਠੇ ਹਰੇਕ, ਚਾਹੇ ਪਾਕਿਸਤਾਨ ਨਾਲ ਲੜਾਈ ਹੋਵੇ, ਚਾਹੇ ਆਪਰੇਸ਼ਨ ਸਿੰਦੂਰ ਸੀਗਾ, ਚਾਹੇ ਹੜ੍ਹ ਹੈ, ਹਰੇਕ ਮਾਰ ਬਾਰਡਰ ਤੇ ਪੈਂਦੀ ਹੈ ਸਾਹਿਬ।
ਧੱਕਾ ਨਾ ਮਾਰੋ ਜੀ।
ਉਹਨਾਂ ਦੇ ਬੜੀ ਸਮੱਸਿਆ ਹੈ, ਉਹਨਾਂ ਦੇ ਰਜਿਸਟਰੀ ਤੇ ਲੋਕਾਂ ਨੇ ਆਪਣੀ ਸਮੱਸਿਆਵਾਂ ਦੱਸੀਆਂ ਸਾਹਿਬ।
ਸਰ, ਲੋਕ ਮਿਲੇ ਤੁਹਾਨੂੰ ਜੀ।
ਤੇ ਸਭ ਤੋਂ ਵੱਡੀ ਸਮੱਸਿਆ ਹੈ ਵੀ ਇਸ ਆਮ ਆਦਮੀ ਪਾਰਟੀ ਸਰਕਾਰ ਨੇ ਲਾਰੇ ਲਾ ਕੇ ਇਹਨਾਂ ਨੂੰ ਬੇਸਹਾਰਾ ਛੱਡੀ ਬੈਠੇ ਹੈ।
ਜੀ।
ਕੇਂਦਰ ਸਰਕਾਰ ਤੋਂ ਆਸ ਹੈ, ਚਾਹੇ ਆਹ ਕਾਵਾਂ ਵਾਲੇ ਪੱਤਨ ਵਾਲਾ ਪੁਲ ਹੈ, ਉਹਨੂੰ ਉੱਚਾ ਚੱਕਣਾ, ਅੱਗੇ 13 ਪਿੰਡਾਂ ਦੀਆਂ ਸੜਕਾਂ ਹੈ, ਬੰਨ ਅਗਲੇ ਪਾਸੇ ਮਜ਼ਬੂਤ ਕਰਨਾ ਹੈ। ਸਭ ਤੋਂ ਵੱਡਾ ਇੱਥੇ ਜਿਹੜੀ ਰਜਿਸਟਰੀਆਂ ਹੋ ਕੇ ਬਾਅਦ 'ਚ ਕੱਚੀਆਂ ਕਰਤੀਆਂ ਗਈਆਂ, ਉਹਨਾਂ ਦਾ ਸਭ ਤੋਂ ਵੱਡਾ ਮੁੱਦਾ ਸਰ। ਕੇਂਦਰ ਸਰਕਾਰ ਦੀ ਆਵਾਜ਼ ਚੱਕਾਂਗੇ, ਇਹਨਾਂ ਦੇ ਮਸਲੇ ਹੱਲ ਕਰਾਉਣ ਦਾ ਪੂਰਾ ਕੋਸ਼ਿਸ਼।
ਲੋਕਾਂ ਨੇ ਤੁਹਾਨੂੰ ਫਰਿਸ਼ਤਾ ਕਹਿ ਕੇ ਬੁਲਾਇਆ ਜੀ ਉਹਨਾਂ।
ਸਾਹਿਬ, ਮੈਂ ਕਿਹਾ ਮੈਨੂੰ ਫਰਿਸ਼ਤਾ ਨਾ ਬਣਾਓ, ਮੈਂ ਇਹਨਾਂ ਵਾਂਗੂ ਦੂਜਿਆਂ ਵਾਂਗੂ ਕੁਫਰ ਨਹੀਂ ਤੋਲ ਸਕਦਾ, ਝੂਠ ਨਹੀਂ ਬੋਲ ਸਕਦਾ। ਮੈਂ ਤਾਂ ਕੋਸ਼ਿਸ਼ ਕਰੂੰਗਾ, ਕੋਸ਼ਿਸ਼ 'ਚ ਫਰਕ ਆਉਣ ਨਹੀਂ ਦਿੰਦਾ।
ਤੁਹਾਡੇ ਤੋਂ ਪਹਿਲਾਂ ਮੈਡਮ ਬਲਜੀਤ।
ਕੋਸ਼ਿਸ਼
dainiksavera TV ਲਈ Fazilka ਤੋਂ ਸੋਨੂੰ ਸ਼ਾਹਿਦ ਦੀ ਰਿਪੋਰਟ। ਸਵੇਰਾ ਟੀਵੀ ਦੇਖ ਰਹੇ ਹੋ ਤੁਸੀਂ, ਅਸੀਂ ਮੌਜੂਦ ਹਾਂ Kawan Wali Patan ਦੇ ਉੱਤੇ, ਜਿੱਥੇ ਹੜ੍ਹ ਵਰਗੇ ਹਾਲਾਤ ਸੀਗੇ ਤੇ ਪੁਲ ਦੀਆਂ ਤਸਵੀਰਾਂ ਪਹਿਲਾਂ ਕਹੂੰਗਾ ਕੈਮਰੇਮੈਨ ਨੂੰ ਵੀ ਇਹ ਤਸਵੀਰਾਂ ਪਹਿਲਾਂ ਦਿਖਾ ਦੇਣ। ਜਿਹੜੀਆਂ ਇਹ ਤਸਵੀਰਾਂ, ਉਹੀ ਤਸਵੀਰਾਂ ਨੇ ਜਿੱਥੇ ਪੁਲ ਦੇ ਉੱਤੋਂ ਪਾਣੀ ਲੰਘ ਰਿਹਾ ਸੀ ਤੇ ਲੋਕਾਂ ਲਈ ਇੱਕ ਆਫਤ ਬਣੀ ਸੀਗੀ। ਹੁਣ ਕਿੱਥੇ ਨਾ ਕਿੱਥੇ ਲੋਕਾਂ ਨੂੰ ਰਾਹਤ ਜ਼ਰੂਰ ਮਿਲੀ ਹੈ, ਪਰ ਲੋਕਾਂ ਦੀਆਂ ਮੁਸ਼ਕਲਾਂ ਅਜੇ ਵੀ ਉਵੇਂ ਦੀ ਉਵੇਂ ਨੇ, ਕਿਉਂਕਿ ਉਹਨਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ, ਘਰ ਉਜੜ ਗਏ। ਅਜੇ ਤੱਕ ਜਿਹੜਾ ਹੈਗਾ ਉਹਨਾਂ ਨੂੰ ਵਧੀਆ ਸਹਾਰਾ ਨਹੀਂ ਮਿਲਿਆ। ਇਸ ਕਰਕੇ ਲੋਕ ਜਿਹੜੇ ਹੈਗੇ ਅੱਜ ਬੀਜੇਪੀ ਦੇ ਪ੍ਰਧਾਨ ਚੌਧਰੀ ਸੁਨੀਲ ਕੁਮਾਰ ਜਾਖੜ ਦੇ ਅੱਗੇ ਫਰਿਆਦ ਲੈ ਕੇ ਪਹੁੰਚੇ ਨੇ ਤੇ ਉਹਨਾਂ ਵੱਲੋਂ ਜਿਹੜੀ ਮੰਗ ਕੀਤੀ ਗਈ ਹੈ, ਜਿਹੜਾ ਪਾਣੀ Fazilka ਜ਼ਿਲ੍ਹੇ ਦੇ ਵਿੱਚ ਆਉਂਦਾ ਉਹ ਸਿੱਧਾ ਪਾਕਿਸਤਾਨ ਦੇ ਵਿੱਚ ਕੀਤਾ ਜਾਵੇ, ਤਾਂ ਕਿ ਜਿਹੜਾ ਹੈਗਾ ਇੱਥੋਂ ਦੇ ਲੋਕ ਜਿਹੜੇ ਹੈਗੇ ਬਰਬਾਦ ਹੋਏ ਨੇ ਉਹਨਾਂ ਨੂੰ ਰਾਹਤ ਮਿਲ ਸਕੇ, ਕਿਉਂਕਿ ਉਹਨਾਂ ਕਰਕੇ ਹੀ ਜਿਹੜਾ ਹੈਗਾ ਇਹ ਜਿਹੜਾ ਹੈਗਾ ਉਹਨਾਂ ਨੂੰ ਅੱਜ ਖਮਿਆਜਾ ਭੁਗਤਣਾ ਪੈਂਦਾ।
ਕਾਰ 'ਚ ਬੈਠ ਲੈਣ, ਉਸ ਤੋਂ ਬਾਅਦ।
ਬਾਤ ਸੁਣੋ, ਬਾਤ ਸੁਣੋ।
ਲੋਕਾਂ ਦੀ ਸਮੱਸਿਆਵਾਂ ਬਹੁਤ ਹੈ ਸਾਹਿਬ। ਬਾਰਡਰ ਤੇ ਬੈਠੇ ਹਰੇਕ, ਚਾਹੇ ਪਾਕਿਸਤਾਨ ਨਾਲ ਲੜਾਈ ਹੋਵੇ, ਚਾਹੇ ਆਪਰੇਸ਼ਨ ਸਿੰਦੂਰ ਸੀਗਾ, ਚਾਹੇ ਹੜ੍ਹ ਹੈ, ਹਰੇਕ ਮਾਰ ਬਾਰਡਰ ਤੇ ਪੈਂਦੀ ਹੈ ਸਰ।
ਧੱਕਾ ਨਾ ਮਾਰੋ ਜੀ।
ਉਹਨਾਂ ਦੇ ਬੜੀ ਸਮੱਸਿਆ ਹੈ, ਉਹਨਾਂ ਦੇ ਰਜਿਸਟਰੀ ਤੇ ਲੋਕਾਂ ਨੇ ਆਪਣੀ ਸਮੱਸਿਆਵਾਂ ਦੱਸੀਆਂ ਸਾਹਿਬ।
ਸਰ, ਲੋਕ ਮਿਲੇ ਤੁਹਾਨੂੰ ਜੀ।
ਤੇ ਸਭ ਤੋਂ ਵੱਡੀ ਸਮੱਸਿਆ ਹੈ ਵੀ ਇਸ ਆਮ ਆਦਮੀ ਪਾਰਟੀ ਸਰਕਾਰ ਨੇ ਲਾਰੇ ਲਾ ਕੇ ਇਹਨਾਂ ਨੂੰ ਬੇਸਹਾਰਾ ਛੱਡੀ ਬੈਠੇ ਕੇਂਦਰ ਸਰਕਾਰ ਤੋਂ ਆਸ ਹੈ ਕਿ ਇਹ ਕਾਵਾਂ ਵਾਲੇ ਪਤਨ ਵਾਲਾ ਪੁਲ ਹੈ, ਉਹਨੂੰ ਉੱਚਾ ਚੱਕਣਾ, ਅੱਗੇ 13 ਪਿੰਡਾਂ ਦੀ ਸੜਕ ਹੈ, ਬੰਨ ਅਗਲੇ ਪਾਸੇ ਮਜ਼ਬੂਤ ਕਰਨਾ ਹੈ।
ਜੀ।
ਸਭ ਤੋਂ ਵੱਡਾ ਇੱਥੇ ਜਿਹੜੀ ਰਜਿਸਟਰੀਆਂ ਹੋ ਕੇ ਪਾਚੇ ਕੱਚੀਆਂ ਕਰਤੀਆਂ ਗਈਆਂ, ਉਹਨਾਂ ਦਾ ਸਭ ਤੋਂ ਵੱਡਾ ਮੁੱਦਾ ਸਰ। ਕੇਂਦਰ ਸਰਕਾਰ ਦੀ ਆਵਾਜ਼ ਚੱਕਾਂਗੇ, ਇਹਨਾਂ ਦੇ ਮਸਲੇ ਹੱਲ ਕਰਾਉਣ ਦਾ ਪੂਰਾ ਕੋਸ਼ਿਸ਼।
ਲੋਕਾਂ ਨੇ ਤੁਹਾਨੂੰ ਫਰਿਸ਼ਤਾ ਕਹਿ ਕੇ ਬੁਲਾਇਆ ਜੀ।
ਸਾਹਿਬ, ਮੈਂ ਕਿਹਾ ਮੈਨੂੰ ਫਰਿਸ਼ਤਾ ਨਾ ਬਣਾਓ, ਮੈਂ ਇਹਨਾਂ ਬਾਪੂ ਦੂਜਿਆਂ ਵਾਂਗੂ ਕੁਫਰ ਨਹੀਂ ਤੋਲ ਸਕਦਾ, ਝੂਠ ਨਹੀਂ ਬੋਲ ਸਕਦਾ। ਮੈਂ ਤਾਂ ਕੋਸ਼ਿਸ਼ ਕਰੂੰਗਾ, ਕੋਸ਼ਿਸ਼ 'ਚ ਫਰਕ ਆਉਣ ਨਹੀਂ ਦਿੰਦਾ।
ਤੁਹਾਡੇ ਤੋਂ ਪਹਿਲਾਂ ਮੈਡਮ ਬਲਜੀਤ।
dainiksavera ਟੀਵੀ ਲਈ Fazilka ਤੋਂ ਸੋਨੂੰ ਸ਼ਾਹਿਦ ਦੀ ਰਿਪੋਰਟ। ਸਵੇਰਾ ਟੀਵੀ ਦੇਖ ਰਹੇ ਹੋ ਤੁਸੀਂ, ਅਸੀਂ ਮੌਜੂਦ ਹਾਂ ਕਾਵਾਂ ਵਾਲੀ ਪਤਨ ਦੇ ਉੱਤੇ, ਜਿੱਥੇ ਹੜ੍ਹ ਵਰਗੇ ਹਾਲਾਤ ਸੀਗੇ ਤੇ ਪੁਲ ਦੀਆਂ ਤਸਵੀਰਾਂ ਪਹਿਲਾਂ ਕਹੂੰਗਾ ਕੈਮਰੇਮੈਨ ਨੂੰ ਵੀ ਇਹ ਤਸਵੀਰਾਂ ਪਹਿਲਾਂ ਦਿਖਾ ਦੇਣ। ਜਿਹੜੀਆਂ ਇਹ ਤਸਵੀਰਾਂ, ਉਹੀ ਤਸਵੀਰਾਂ ਨੇ ਜਿੱਥੇ ਪੁਲ ਦੇ ਉੱਤੋਂ ਪਾਣੀ ਲੰਘ ਰਿਹਾ ਸੀ ਤੇ ਲੋਕਾਂ ਲਈ ਇੱਕ ਆਫਤ ਬਣੀ ਸੀਗੀ। ਹੁਣ ਕਿਤੇ ਨਾ ਕਿਤੇ ਲੋਕਾਂ ਨੂੰ ਰਾਹਤ ਜ਼ਰੂਰ ਮਿਲੀ ਹੈ, ਪਰ ਲੋਕਾਂ ਦੀਆਂ ਮੁਸ਼ਕਲਾਂ ਅਜੇ ਵੀ ਉਵੇਂ ਦੀ ਉਵੇਂ ਨੇ, ਕਿਉਂਕਿ ਉਹਨਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ, ਘਰ ਉਜੜ ਗਏ। ਅਜੇ ਤੱਕ ਜਿਹੜਾ ਹੈਗਾ ਉਹਨਾਂ ਨੂੰ ਵਧੀਆ ਸਹਾਰਾ ਨਹੀਂ ਮਿਲਿਆ। ਇਸ ਕਰਕੇ ਲੋਕ ਜਿਹੜੇ ਹੈਗੇ ਅੱਜ ਬੀਜੇਪੀ ਦੇ ਪ੍ਰਧਾਨ ਚੌਧਰੀ ਸੁਨੀਲ ਕੁਮਾਰ ਜਾਖੜ ਦੇ ਅੱਗੇ ਫਰਿਆਦ ਲੈ ਕੇ ਪਹੁੰਚੇ ਨੇ ਤੇ ਉਹਨਾਂ ਵੱਲੋਂ ਜਿਹੜੀ ਮੰਗ ਕੀਤੀ ਗਈ ਹੈ, ਜਿਹੜਾ ਪਾਣੀ Fazilka ਜ਼ਿਲ੍ਹੇ ਦੇ ਵਿੱਚ ਆਉਂਦਾ ਉਹ ਸਿੱਧਾ ਪਾਕਿਸਤਾਨ ਦੇ ਵਿੱਚ ਕੀਤਾ ਜਾਵੇ, ਤਾਂ ਕਿ ਜਿਹੜਾ ਹੈਗਾ ਇੱਥੋਂ ਦੇ ਲੋਕ ਜਿਹੜੇ ਹੈਗੇ ਬਰਬਾਦ ਹੋਏ ਨੇ ਉਹਨਾਂ ਨੂੰ ਰਾਹਤ ਮਿਲ ਸਕੇ, ਕਿਉਂਕਿ ਉਹਨਾਂ ਕਰਕੇ ਹੀ ਜਿਹੜਾ ਹੈਗਾ ਇਹ ਜਿਹੜਾ ਹੈਗਾ ਉਹਨਾਂ ਨੂੰ ਅੱਜ ਖਮਿਆਜਾ ਭੁਗਤਣਾ ਪੈਂਦਾ।
ਕਾਰ ਦੇ ਕਾਰ 'ਚ ਬੈਠ ਲੈ, ਉਸ ਤੋਂ ਬਾਅਦ।
ਬਾਤ ਸੁਣੋ, ਬਾਤ ਸੁਣੋ।
ਲੋਕਾਂ ਦੀ ਸਮੱਸਿਆਵਾਂ ਬਹੁਤ ਹੈ ਸਾਹਿਬ। ਬਾਰਡਰ ਤੇ ਬੈਠੇ ਹਰੇਕ, ਚਾਹੇ ਪਾਕਿਸਤਾਨ ਨਾਲ ਲੜਾਈ ਹੋਵੇ, ਚਾਹੇ ਆਪਰੇਸ਼ਨ ਸਿੰਦੂਰ ਸੀਗਾ, ਚਾਹੇ ਹੜ੍ਹ ਹੈ, ਹਰੇਕ ਮਾਰ ਬਾਰਡਰ ਤੇ ਪੈਂਦੀ ਹੈ ਸਾਹਿਬ। ਉਹਨਾਂ ਦੇ ਬੜੀ ਸਮੱਸਿਆ ਰਜਿਸਟਰੀ ਤੇ ਲੋਕਾਂ ਨੇ ਆਪਣੀ ਸਮੱਸਿਆਵਾਂ ਦੱਸੀਆਂ ਸਾਹਿਬ।
ਸਰ, ਲੋਕ ਮਿਲੇ ਤੁਹਾਨੂੰ?
ਤੇ ਸਭ ਤੋਂ ਵੱਡੀ ਸਮੱਸਿਆ ਹੈ ਵੀ ਇਸ ਆਮ ਆਦਮੀ ਪਾਰਟੀ ਸਰਕਾਰ ਨੇ ਲਾਰੇ ਲਾ ਕੇ ਇਹਨਾਂ ਨੂੰ ਬੇਸਹਾਰਾ ਛੱਡੀ ਬੈਠੇ ਕੇਂਦਰ ਸਰਕਾਰ ਤੋਂ ਆਸ ਹੈ ਕਿ ਇਹ ਕਾਵਾਂ ਵਾਲੇ ਪਤਨ ਵਾਲਾ ਪੁਲ ਹੈ, ਉਹਨੂੰ ਉੱਚਾ ਚੱਕਣਾ, ਅੱਗੇ 13 ਪਿੰਡਾਂ ਦੀ ਸੜਕ ਹੈ, ਬੰਨ ਅਗਲੇ ਪਾਸੇ ਮਜ਼ਬੂਤ ਕਰਨਾ ਹੈ।
ਜੀ।
ਸਭ ਤੋਂ ਵੱਡਾ ਇੱਥੇ ਜਿਹੜੀ ਰਜਿਸਟਰੀਆਂ ਹੋ ਕੇ ਪਾਚੇ ਕੱਚੀਆਂ ਕਰਤੀਆਂ ਗਈਆਂ, ਉਹਨਾਂ ਦਾ ਸਭ ਤੋਂ ਵੱਡਾ ਮੁੱਦਾ ਸਰ। ਕੇਂਦਰ ਸਰਕਾਰ ਦੀ ਆਵਾਜ਼ ਚੱਕਾਂਗੇ, ਇਹਨਾਂ ਦੇ ਮਸਲੇ ਹੱਲ ਕਰਾਉਣ ਦਾ ਪੂਰਾ ਕੋਸ਼ਿਸ਼।
ਲੋਕਾਂ ਨੇ ਤੁਹਾਨੂੰ ਫਰਿਸ਼ਤਾ ਕਹਿ ਕੇ ਬੁਲਾਇਆ ਜੀ।
ਸਾਹਿਬ, ਮੈਂ ਕਿਹਾ ਮੈਨੂੰ ਫਰਿਸ਼ਤਾ ਨਾ ਬਣਾਓ, ਮੈਂ ਇਹਨਾਂ ਬਾਪੂ ਦੂਜਿਆਂ ਵਾਂਗੂ ਕੁਫਰ ਨਹੀਂ ਤੋਲ ਸਕਦਾ, ਝੂਠ ਨਹੀਂ ਬੋਲ ਸਕਦਾ। ਮੈਂ ਤਾਂ ਕੋਸ਼ਿਸ਼ ਕਰੂੰਗਾ, ਕੋਸ਼ਿਸ਼ 'ਚ ਫਰਕ ਆਉਣ ਨਹੀਂ ਦਿੰਦਾ।
ਤੁਹਾਡੇ ਤੋਂ ਪਹਿਲਾਂ ਮੈਡਮ ਬਲਜੀਤ।
dainiksavera ਟੀਵੀ ਲਈ Fazilka ਤੋਂ ਸੋਨੂੰ ਸ਼ਾਹਿਦ ਦੀ ਰਿਪੋਰਟ। ਸਵੇਰਾ ਟੀਵੀ ਦੇਖ ਰਹੇ ਹੋ ਤੁਸੀਂ, ਅਸੀਂ ਮੌਜੂਦ ਹਾਂ ਕਾਵਾਂ ਵਾਲੀ ਪਤਨ ਦੇ ਉੱਤੇ, ਜਿੱਥੇ ਹੜ੍ਹ ਵਰਗੇ ਹਾਲਾਤ ਸੀਗੇ ਤੇ ਪੁਲ ਦੀਆਂ ਤਸਵੀਰਾਂ ਪਹਿਲਾਂ ਕਹੂੰਗਾ ਕੈਮਰੇਮੈਨ ਨੂੰ ਵੀ ਇਹ ਤਸਵੀਰਾਂ ਪਹਿਲਾਂ ਦਿਖਾ ਦੇਣ। ਜਿਹੜੀਆਂ ਇਹ ਤਸਵੀਰਾਂ, ਉਹੀ ਤਸਵੀਰਾਂ ਨੇ ਜਿੱਥੇ ਪੁਲ ਦੇ ਉੱਤੋਂ ਪਾਣੀ ਲੰਘ ਰਿਹਾ ਸੀ ਤੇ ਲੋਕਾਂ ਲਈ ਇੱਕ ਆਫਤ ਬਣੀ ਸੀਗੀ। ਹੁਣ ਕਿਤੇ ਨਾ ਕਿਤੇ ਲੋਕਾਂ ਨੂੰ ਰਾਹਤ ਜ਼ਰੂਰ ਮਿਲੀ ਹੈ, ਪਰ ਲੋਕਾਂ ਦੀਆਂ ਮੁਸ਼ਕਲਾਂ ਅਜੇ ਵੀ ਉਵੇਂ ਦੀ ਉਵੇਂ ਨੇ, ਕਿਉਂਕਿ ਉਹਨਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ, ਘਰ ਉਜੜ ਗਏ। ਅਜੇ ਤੱਕ ਜਿਹੜਾ ਹੈਗਾ ਉਹਨਾਂ ਨੂੰ ਵਧੀਆ ਸਹਾਰਾ ਨਹੀਂ ਮਿਲਿਆ। ਇਸ ਕਰਕੇ ਲੋਕ ਜਿਹੜੇ ਹੈਗੇ ਅੱਜ ਬੀਜੇਪੀ ਦੇ ਪ੍ਰਧਾਨ ਚੌਧਰੀ ਸੁਨੀਲ ਕੁਮਾਰ ਜਾਖੜ ਦੇ ਅੱਗੇ ਫਰਿਆਦ ਲੈ ਕੇ ਪਹੁੰਚੇ ਨੇ ਤੇ ਉਹਨਾਂ ਵੱਲੋਂ ਜਿਹੜੀ ਮੰਗ ਕੀਤੀ ਗਈ ਹੈ, ਜਿਹੜਾ ਪਾਣੀ Fazilka ਜ਼ਿਲ੍ਹੇ ਦੇ ਵਿੱਚ ਆਉਂਦਾ ਉਹ ਸਿੱਧਾ ਪਾਕਿਸਤਾਨ ਦੇ ਵਿੱਚ ਕੀਤਾ ਜਾਵੇ, ਤਾਂ ਕਿ ਜਿਹੜਾ ਹੈਗਾ ਇੱਥੋਂ ਦੇ ਲੋਕ ਜਿਹੜੇ ਹੈਗੇ ਬਰਬਾਦ ਹੋਏ ਨੇ ਉਹਨਾਂ ਨੂੰ ਰਾਹਤ ਮਿਲ ਸਕੇ, ਕਿਉਂਕਿ ਉਹਨਾਂ ਕਰਕੇ ਹੀ ਜਿਹੜਾ ਹੈਗਾ ਇਹ ਜਿਹੜਾ ਹੈਗਾ ਉਹਨਾਂ ਨੂੰ ਅੱਜ ਖਮਿਆਜਾ ਭੁਗਤਣਾ ਪੈਂਦਾ।
ਕਾਰ ਦੇ ਕਾਰ 'ਚ ਬੈਠ ਲੈਣ ਉਸ ਤੋਂ ਬਾਅਦ।
ਬਾਤ ਸੁਣੋ, ਬਾਤ ਸੁਣੋ।
ਲੋਕਾਂ ਦੀ ਸਮੱਸਿਆਵਾਂ ਬਹੁਤ ਹੈ ਸਾਹਿਬ। ਬਾਰਡਰ ਤੇ ਬੈਠੇ ਹਰੇਕ, ਚਾਹੇ ਪਾਕਿਸਤਾਨ ਨਾਲ ਲੜਾਈ ਹੋਵੇ, ਚਾਹੇ ਆਪਰੇਸ਼ਨ ਸਿੰਦੂਰ ਸੀਗਾ, ਚਾਹੇ ਹੜ੍ਹ ਹੈ, ਹਰੇਕ ਮਾਰ ਬਾਰਡਰ ਤੇ ਪੈਂਦੀ ਹੈ ਸਾਹਿਬ। ਉਹਨਾਂ ਦੇ ਬੜੀ ਸਮੱਸਿਆ ਰਜਿਸਟਰੀ ਤੇ ਲੋਕਾਂ ਨੇ ਆਪਣੀ ਸਮੱਸਿਆਵਾਂ ਦੱਸੀਆਂ ਸਾਹਿਬ।
ਸਰ, ਲੋਕ ਮਿਲੇ ਤੁਹਾਨੂੰ?
ਤੇ ਸਭ ਤੋਂ ਵੱਡੀ ਸਮੱਸਿਆ ਹੈ ਵੀ ਇਸ ਆਮ ਆਦਮੀ ਪਾਰਟੀ ਸਰਕਾਰ ਨੇ ਲਾਰੇ ਲਾ ਕੇ ਇਹਨਾਂ ਨੂੰ ਬੇਸਹਾਰਾ ਛੱਡੀ ਬੈਠੇ ਕੇਂਦਰ ਸਰਕਾਰ ਤੋਂ ਆਸ ਹੈ, ਚਾਹੇ ਆਹ ਕਾਵਾਂ ਵਾਲੇ ਪਤਨ ਵਾਲਾ ਪੁਲ ਹੈ, ਉਹਨੂੰ ਉੱਚਾ ਚੱਕਣਾ, ਅੱਗੇ 13 ਪਿੰਡਾਂ ਦੀਆਂ ਸੜਕਾਂ ਹੈ, ਬੰਨ ਅਗਲੇ ਪਾਸੇ ਮਜ਼ਬੂਤ ਕਰਨਾ ਹੈ।
ਜੀ।
ਸਭ ਤੋਂ ਵੱਡਾ ਇੱਥੇ ਜਿਹੜੀ ਰਜਿਸਟਰੀਆਂ ਹੋ ਕੇ ਬਾਅਦ ਕੱਚੀਆਂ ਕਰਤੀਆਂ ਗਈਆਂ, ਉਹਨਾਂ ਦਾ ਸਭ ਤੋਂ ਵੱਡਾ ਮੁੱਦਾ ਸਰ। ਕੇਂਦਰ ਸਰਕਾਰ ਦੀ ਆਵਾਜ਼ ਚੱਕਾਂਗੇ, ਇਹਨਾਂ ਦੇ ਮਸਲੇ ਹੱਲ ਕਰਾਉਣ ਦਾ ਪੂਰਾ ਕੋਸ਼ਿਸ਼।
ਲੋਕਾਂ ਨੇ ਤੁਹਾਨੂੰ ਫਰਿਸ਼ਤਾ ਕਹਿ ਕੇ ਬੁਲਾਇਆ ਜੀ।
ਸਾਹਿਬ, ਮੈਂ ਕਿਹਾ ਮੈਨੂੰ ਫਰਿਸ਼ਤਾ ਨਾ ਬਣਾਓ, ਮੈਂ ਇਹਨਾਂ ਬਾਪੂ ਦੂਜਿਆਂ ਵਾਂਗੂ ਕੁਫਰ ਨਹੀਂ ਤੋਲ ਸਕਦਾ, ਝੂਠ ਨਹੀਂ ਬੋਲ ਸਕਦਾ। ਮੈਂ ਤਾਂ ਕੋਸ਼ਿਸ਼ ਕਰੂੰਗਾ, ਕੋਸ਼ਿਸ਼ 'ਚ ਫਰਕ ਆਉਣ ਨਹੀਂ ਪੈਂਦਾ।
ਤੁਹਾਡੇ ਤੋਂ ਪਹਿਲਾਂ ਮੈਡਮ ਬਲਜੀਤ।
dainiksavera ਟੀਵੀ ਲਈ Fazilka ਤੋਂ ਸੋਨੂੰ ਸ਼ਾਹਿਦ ਦੀ ਰਿਪੋਰਟ। ਸਵੇਰਾ ਟੀਵੀ ਦੇਖ ਰਹੇ ਹੋ ਤੁਸੀਂ, ਅਸੀਂ ਮੌਜੂਦ ਹਾਂ ਕਾਵਾਂ ਵਾਲੀ ਪਤਨ ਦੇ ਉੱਤੇ, ਜਿੱਥੇ ਹੜ੍ਹ ਵਰਗੇ ਹਾਲਾਤ ਸੀਗੇ ਤੇ ਪੁਲ ਦੀਆਂ ਤਸਵੀਰਾਂ ਪਹਿਲਾਂ ਕਹੂੰਗਾ ਕੈਮਰੇਮੈਨ ਨੂੰ ਵੀ ਇਹ ਤਸਵੀਰਾਂ ਪਹਿਲਾਂ ਦਿਖਾ ਦੇਣ। ਜਿਹੜੀਆਂ ਇਹ ਤਸਵੀਰਾਂ, ਉਹੀ ਤਸਵੀਰਾਂ ਨੇ ਜਿੱਥੇ ਪੁਲ ਦੇ ਉੱਤੋਂ ਪਾਣੀ ਲੰਘ ਰਿਹਾ ਸੀ ਤੇ ਲੋਕਾਂ ਲਈ ਇੱਕ ਆਫਤ ਬਣੀ ਸੀਗੀ। ਹੁਣ ਕਿਤੇ ਨਾ ਕਿਤੇ ਲੋਕਾਂ ਨੂੰ ਰਾਹਤ ਜ਼ਰੂਰ ਮਿਲੀ ਹੈ, ਪਰ ਲੋਕਾਂ ਦੀਆਂ ਮੁਸ਼ਕਲਾਂ ਅਜੇ ਵੀ ਉਵੇਂ ਦੀ ਉਵੇਂ ਨੇ, ਕਿਉਂਕਿ ਉਹਨਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ, ਘਰ ਉਜੜ ਗਏ। ਅਜੇ ਤੱਕ ਜਿਹੜਾ ਹੈਗਾ ਉਹਨਾਂ ਨੂੰ ਵਧੀਆ ਸਹਾਰਾ ਨਹੀਂ ਮਿਲਿਆ। ਇਸ ਕਰਕੇ ਲੋਕ ਜਿਹੜੇ ਹੈਗੇ ਅੱਜ ਬੀਜੇਪੀ ਦੇ ਪ੍ਰਧਾਨ ਚੌਧਰੀ ਸੁਨੀਲ ਕੁਮਾਰ ਜਾਖੜ ਦੇ ਅੱਗੇ ਫਰਿਆਦ ਲੈ ਕੇ ਪਹੁੰਚੇ ਨੇ ਤੇ ਉਹਨਾਂ ਵੱਲੋਂ ਜਿਹੜੀ ਇਹ ਮੰਗ ਕੀਤੀ ਗਈ ਹੈ, ਜਿਹੜਾ ਪਾਣੀ Fazilka ਜ਼ਿਲ੍ਹੇ ਦੇ ਵਿੱਚ ਆਉਂਦਾ ਉਹ ਸਿੱਧਾ ਪਾਕਿਸਤਾਨ ਦੇ ਵਿੱਚ ਕੀਤਾ ਜਾਵੇ, ਤਾਂ ਕਿ ਜਿਹੜਾ ਹੈਗਾ ਇੱਥੋਂ ਦੇ ਲੋਕ ਜਿਹੜੇ ਹੈਗੇ ਬਰਬਾਦ ਹੋਏ ਨੇ ਉਹਨਾਂ ਨੂੰ ਰਾਹਤ ਮਿਲ ਸਕੇ, ਕਿਉਂਕਿ ਉਹਨਾਂ ਕਰਕੇ ਹੀ ਜਿਹੜਾ ਹੈਗਾ ਇਹ ਜਿਹੜਾ ਹੈਗਾ ਉਹਨਾਂ ਨੂੰ ਅੱਜ ਖਮਿਆਜਾ ਭੁਗਤਣਾ ਪੈਂਦਾ।
ਕਾਰ 'ਚ ਬੈਠ ਲੈਣ ਉਸ ਤੋਂ ਬਾਅਦ।
ਬਾਤ ਸੁਣੋ, ਬਾਤ ਸੁਣੋ।
ਲੋਕਾਂ ਦੀ ਸਮੱਸਿਆਵਾਂ ਬਹੁਤ ਹੈ ਸਾਹਿਬ। ਬਾਰਡਰ ਤੇ ਬੈਠੇ ਹਰੇਕ, ਚਾਹੇ ਪਾਕਿਸਤਾਨ ਨਾਲ ਲੜਾਈ ਹੋਵੇ, ਚਾਹੇ ਆਪਰੇਸ਼ਨ ਸਿੰਦੂਰ ਸੀਗਾ, ਚਾਹੇ ਹੜ੍ਹ ਹੈ, ਹਰੇਕ ਮਾਰ ਬਾਰਡਰ ਤੇ ਪੈਂਦੀ ਹੈ ਸਾਹਿਬ। ਉਹਨਾਂ ਦੇ ਬੜੀ ਸਮੱਸਿਆ ਰਜਿਸਟਰੀ ਤੇ ਲੋਕਾਂ ਨੇ ਆਪਣੀ ਸਮੱਸਿਆਵਾਂ ਦੱਸੀਆਂ ਸਾਹਿਬ।
ਸਰ, ਲੋਕ ਮਿਲੇ ਤੁਹਾਨੂੰ?
ਤੇ ਸਭ ਤੋਂ ਵੱਡੀ ਸਮੱਸਿਆ ਹੈ ਵੀ ਇਸ ਆਮ ਆਦਮੀ ਪਾਰਟੀ ਸਰਕਾਰ ਨੇ ਲਾਰੇ ਲਾ ਕੇ ਇਹਨਾਂ ਨੂੰ ਬੇਸਹਾਰਾ ਛੱਡੀ ਬੈਠੇ ਕੇਂਦਰ ਸਰਕਾਰ ਤੋਂ ਆਸ ਹੈ, ਚਾਹੇ ਆਹ ਕਾਵਾਂ ਵਾਲੇ ਪਤਨ ਵਾਲਾ ਪੁਲ ਹੈ, ਉਹਨੂੰ ਉੱਚਾ ਚੱਕਣਾ, ਅੱਗੇ 13 ਪਿੰਡਾਂ ਦੀਆਂ ਸੜਕਾਂ ਹੈ, ਬੰਨ ਅਗਲੇ ਪਾਸੇ ਮਜ਼ਬੂਤ ਕਰਨਾ ਹੈ।
ਜੀ।
ਸਭ ਤੋਂ ਵੱਡਾ ਇੱਥੇ ਜਿਹੜੀ ਰਜਿਸਟਰੀਆਂ ਹੋ ਕੇ ਬਾਅਦ ਕੱਚੀਆਂ ਕਰਤੀਆਂ ਗਈਆਂ, ਉਹਨਾਂ ਦਾ ਸਭ ਤੋਂ ਵੱਡਾ ਮੁੱਦਾ ਸਰ। ਕੇਂਦਰ ਸਰਕਾਰ ਦੀ ਆਵਾਜ਼ ਚੱਕਾਂਗੇ, ਇਹਨਾਂ ਦੇ ਮਸਲੇ ਹੱਲ ਕਰਾਉਣ ਦਾ ਪੂਰਾ ਕੋਸ਼ਿਸ਼।
ਲੋਕਾਂ ਨੇ ਤੁਹਾਨੂੰ ਫਰਿਸ਼ਤਾ ਕਹਿ ਕੇ ਬੁਲਾਇਆ ਜੀ।
ਸਾਹਿਬ, ਮੈਂ ਕਿਹਾ ਮੈਨੂੰ ਫਰਿਸ਼ਤਾ ਨਾ ਬਣਾਓ, ਮੈਂ ਇਹਨਾਂ ਬਾਪੂ ਦੂਜਿਆਂ ਵਾਂਗੂ ਕੁਫਰ ਨਹੀਂ ਤੋਲ ਸਕਦਾ, ਝੂਠ ਨਹੀਂ ਬੋਲ ਸਕਦਾ। ਮੈਂ ਤਾਂ ਕੋਸ਼ਿਸ਼ ਕਰੂੰਗਾ, ਕੋਸ਼ਿਸ਼ 'ਚ ਫਰਕ ਆਉਣ ਨਹੀਂ ਪੈਂਦਾ।
ਤੁਹਾਡੇ ਤੋਂ ਪਹਿਲਾਂ ਮੈਡਮ ਬਲਜੀਤ।
dainiksavera ਟੀਵੀ ਲਈ Fazilka ਤੋਂ ਸੋਨੂੰ ਸ਼ਾਹਿਦ ਦੀ ਰਿਪੋਰਟ।